ਬੀਤੇ ਦਿਨੀ ਬਠਿੰਡਾ ਵਿਖੇ ਚਿੱਟੇ ਸਮੇਤ ਗ੍ਰਿਫਤਾਰ ਕੀਤੀ ਗਈ ਥਾਰ ਵਾਲੀ ਸਿਪਾਹੀ AmandeepKaur ਦੇ ਕੇਸ ਦੇ ਵਿੱਚ ਦਿਨੋਂ ਦਿਨ ਨਵੀਆਂ ਪਰਤਾਂ ਖੁੱਲਦੀਆਂ ਜਾ ਰਹੀਆਂ ਨੇ। ਤਾਂ ਉਹਨਾਂ ਪਰਤਾਂ ਦੇ ਵਿੱਚੋਂ ਇੱਕ ਪਰਤ ਇਹ ਵੀ ਹੈ ਕਿ ਕਿਸੇ ਵੇਲੇ AmandeepKaur ਦੀ ਡਿਊਟੀ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੀ ਸੁਰੱਖਿਆ ਦੇ ਵਿੱਚ ਵੀ ਲਾਈ ਗਈ ਸੀ। 2024 ਦੇ ਵਿੱਚ ਜਦੋਂ ਸਿੱਧੂ ਮੂਸੇਵਾਲੇ ਦੇ ਘਰ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਨੇ ਜਨਮ ਲਿਆ, ਤਾਂ ਉਸ ਵਕਤ ਉਹਨਾਂ ਦੇ ਪਰਿਵਾਰ ਦੀ ਸੁਰੱਖਿਆ ਵਧਾਈ ਗਈ ਸੀ। ਮਹੀਨਾ ਸਵਾ ਕੁ ਮਹੀਨਾ ਦੇ ਕਰੀਬ AmandeepKaur ਉਹਨਾਂ ਦੇ ਪਰਿਵਾਰ ਦੀ ਸਿਕਿਉਰਿਟੀ ਦੇ ਵਿੱਚ ਡਿਊਟੀ ਤੇ ਤਾਇਨਾਤ ਰਹੀ। ਪਰ ਕੀ ਕਾਰਨ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ AmandeepKaur ਦੀ ਐਸਐਸਪੀ ਮਾਨਸਾ ਕੋਲ ਸ਼ਿਕਾਇਤ ਕੀਤੀ ਕਿ ਸਾਨੂੰ ਇਸ ਲੜਕੀ ਨੂੰ ਸੁਰੱਖਿਆ ਡਿਊਟੀ ਦੇ ਵਿੱਚ ਨਹੀਂ ਚਾਹੀਦਾ, ਇਹਨੂੰ ਤੁਸੀਂ ਸੁਰੱਖਿਆ ਡਿਊਟੀ ਤੋਂ ਹਟਾ ਦਿਓ। ਕੀ ਉਹ ਕਾਰਨ ਹੈ? ਤਾਂ ਹੁਣ ਇਹ ਖੁਲਾਸਾ ਹੋਇਆ ਕਿ ਜਦੋਂ AmandeepKaur ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਸੀ, ਤਾਂ ਉਹਦਾ ਉਹ ਸਾਥੀ ਬਲਵਿੰਦਰ ਸੋਨੂ, ਜੋ ਹਾਲੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ, ਜਿਸ ਦਾ ਨਾਮ ਇਸ ਚਿੱਟਾ ਤਸਕਰੀ ਦੇ ਕੇਸ ਦੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਹੈ, ਜਿਸ ਦੀ ਭਾਲ ਦੇ ਵਿੱਚ ਬਠਿੰਡਾ ਪੁਲਿਸ ਲੱਗੀ ਹੋਈ ਹੈ, ਉਹ ਬਲਵਿੰਦਰ ਸਿੰਘ ਸੋਨੂ ਮੂਸੇਵਾਲੇ ਦੇ ਉੱਥੇ ਪਿੰਡ ਵਿਖੇ, ਉਹਨਾਂ ਦੀ ਹਵੇਲੀ ਵਿਖੇ ਇਹਨੂੰ ਅਕਸਰ ਮਿਲਣ ਵਾਸਤੇ ਆਉਂਦਾ ਜਾਂਦਾ ਸੀ। ਤਾਂ ਕਈ ਵਾਰ ਉਹ ਉੱਥੇ ਮਿਲਣ ਲਈ ਆਉਂਦਾ ਜਾਂਦਾ ਸੀ, ਉਹਦੇ ਨਾਲ ਹੋਰ ਵੀ ਉਹਦੇ ਕਈ ਦੋਸਤ ਹੋਇਆ ਕਰਦੇ ਸਨ। AmandeepKaur ਅਕਸਰ ਆਪਣੇ ਸਾਥੀ ਨੂੰ, ਆਪਣੇ ਉਸ ਦੋਸਤ ਨੂੰ ਜਿਹਦੇ ਨਾਲ ਉਹ ਲੰਬੇ ਸਮੇਂ ਤੋਂ ਲਿਵ ਇਨ 'ਚ ਰਹਿ ਰਹੀ ਸੀ, ਉਹਨੂੰ ਮੂਸੇਵਾਲੇ ਦੀ ਉੱਥੇ ਹਵੇਲੀ ਦੇ ਵਿੱਚ ਬੁਲਾ ਲੈਂਦੀ ਸੀ, ਉੱਥੇ ਉਹ ਮਿਲਣ ਲਈ ਆਇਆ ਕਰਦਾ ਸੀ। ਤੇ ਇਸ ਦੇ ਉੱਪਰ ਹੀ ਮੂਸੇਵਾਲੇ ਦੇ ਪਰਿਵਾਰ ਨੇ ਇਤਰਾਜ਼ ਕਰਦਿਆਂ ਉਹਨਾਂ ਦੀ ਸ਼ਿਕਾਇਤ ਕੀਤੀ ਕਿ ਸਾਡਾ ਪਰਿਵਾਰ, ਖਾਸ ਕਰਕੇ ਸਾਡੀ ਸਿਕਿਉਰਿਟੀ ਪਰਪਸ ਤੋਂ ਜੇਕਰ ਦੇਖਿਆ ਜਾਵੇ ਤਾਂ ਇਸ ਵਿਅਕਤੀ ਦਾ ਇੱਥੇ ਆਉਣਾ ਸਹੀ ਨਹੀਂ ਹੈ। ਤਾਂ ਉਹਨਾਂ ਨੇ AmandeepKaur ਦੀ ਸ਼ਿਕਾਇਤ ਐਸਐਸਪੀ ਮਾਨਸਾ ਨੂੰ ਕੀਤੀ, ਜਿਸ ਤੋਂ ਬਾਅਦ ਐਸਐਸਪੀ ਮਾਨਸਾ ਨੇ ਐਕਸ਼ਨ ਲੈਂਦਿਆਂ ਸਵਾ ਕੁ ਮਹੀਨਾ ਦੇ ਕਰੀਬ AmandeepKaur ਨੂੰ ਉੱਥੋਂ ਡਿਊਟੀ ਤੋਂ ਹਟਾ ਦਿੱਤਾ ਗਿਆ ਸੀ। ਤਾਂ ਹੁਣ ਇਹ ਖੁਲਾਸੇ ਦਿਨੋਂ ਦਿਨ ਖੁੱਲ੍ਹ ਕੇ ਆ ਰਹੇ ਆ ਕਿ ਕਿੱਥੇ ਕਿੱਥੇ ਡਿਊਟੀ ਕੀਤੀ, ਕਿੰਨਾ ਕਿੰਨਾ ਲੋਕਾਂ ਨਾਲ ਉਹਦੇ ਸੰਬੰਧ ਸੀ ਤੇ ਕਿਹੋ ਜਿਹਾ ਜਿਹੜਾ ਉਸ ਦਾ ਕਿਰਦਾਰ ਸੀ। ਤਾਂ ਇਹ ਆਪਣੇ ਆਪ ਦੇ ਵਿੱਚ ਵੱਡੇ ਖੁਲਾਸੇ ਹੋ ਰਹੇ ਨੇ। ਹਾਲੇ 2 ਦਿਨ ਦਾ ਪੁਲਿਸ ਰਿਮਾਂਡ ਉਹਦਾ ਹੋ ਚੁੱਕਿਆ ਤੇ ਬੀਤੀ ਕੱਲ ਪੁਲਿਸ ਨੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਪੇਸ਼ ਕਰਨ ਤੋਂ ਬਾਅਦ 2 ਦਿਨ ਦਾ ਪੁਲਿਸ ਰਿਮਾਂਡ, ਜਿਹਦੇ ਵਿੱਚ ਅੱਜ ਪਹਿਲਾ ਦਿਨ ਹੈ ਤੇ ਕੱਲ ਨੂੰ ਇੱਕ ਦਿਨ ਹੋਰ, 2 ਦਿਨ ਦਾ ਜਿਹੜਾ ਰਿਮਾਂਡ ਹੋਰ ਵੱਧ ਗਿਆ। ਕਾਫੀ ਕੁਝ ਪੁਲਿਸ ਨੇ ਬਰਾਮਦ ਕੀਤਾ, ਕਾਫੀ ਕੁਝ ਪੁਲਿਸ ਨੇ ਪੁੱਛਗਿੱਛ ਦੇ ਵਿੱਚ ਸਾਹਮਣੇ ਲੈ ਕੇ ਆਂਦਾ, ਪਰ ਹਾਲੇ ਤੱਕ ਪੁਲਿਸ ਮੀਡੀਆ ਦੇ ਸਾਹਮਣੇ ਆਉਣ ਤੋਂ ਕੰਨੀ ਕਤਰਾ ਰਹੀ ਆ। ਹਾਲੇ ਤੱਕ ਮੀਡੀਆ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਟੇਟਮੈਂਟ ਨਹੀਂ ਆ ਰਹੀ। ਉਹਨਾਂ ਨੇ ਕਿਹਾ ਕਿ ਹਾਲੇ ਸਾਡੀ ਜਾਂਚ ਚੱਲ ਰਹੀ ਆ, ਜਦੋਂ ਜਾਂਚ ਪੂਰੀ ਹੋ ਜਾਏਗੀ ਉਦੋਂ ਅਸੀਂ ਸਾਰੀ ਜਿਹੜੀ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਹਾਲਾਂ ਤੱਕ ਕਿ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਕਿ ਪੁਲਿਸ ਉਹਦੇ ਦੋਨੇ ਜਿਹੜੇ ਮਹਿੰਗੇ ਆਈਫੋਨ ਨੇ ਉਹਨਾਂ ਦੇ ਲੌਕ ਖੁਲਵਾਉਣ ਦੇ ਵਿੱਚ ਵੀ ਅਸਫਲ ਹੈ। ਹਾਲੇ ਤੱਕ ਉਹਨਾਂ ਦੇ ਫੋਨਾਂ ਦੇ ਲੌਕ ਨਹੀਂ ਖੁੱਲੇ ਤੇ ਜਦੋਂ ਵੀ ਲੌਕ ਖੁੱਲਦੇ ਆ ਉਸ ਤੋਂ ਬਾਅਦ WhatsApp chatting ਦੇ ਵਿੱਚ ਕੀ ਨਿਕਲਦਾਗਾ ਤੇ ਕਿਹੜੇ-ਕਿਹੜੇ IPS ਜਾਂ IAS ਜਾਂ PPS ਜਾਂ PCS ਜਾਂ ਹੋਰ ਹੇਠਲੇ ਪੱਧਰ ਦੇ ਕਿਹੜੇ ਅਫਸਰਾਂ ਦੇ ਨੰਬਰ ਨਿਕਲਦੇ ਆ, ਇਹ ਬਿੱਲੀ ਹਲੇ ਥੈਲਿਓਂ ਬਾਹਰ ਆਉਣ 'ਚ ਸਮਾਂ ਲੱਗੇਗਾ। ਸੋ ਜੁੜੇ ਰਹੋ ਅਪਡੇਟ ਜਾਣਨ ਦੇ ਲਈ। ਧੰਨਵਾਦ।